ਭੈਣਾਂ ਦਾ ਗੱਫਾ ਖੁੱਲ੍ਹਾ ਵਾ। ਕੇਸ ਨਹੀਂ ਆਉਂਦੇ ਹੈ।
ਇੱਧਰ ਵੀ ਦੇਖੋ।
ਆਪਦੀ ਮੰਮੀ ਦਾ ਲਾਗੇ ਹੋ ਕੇ ਇਹਦੀ ਵੀਡੀਓ ਵੀ ਬਣਾ ਦੇ ਤੇ ਪੈਰੀ ਤੇ ਸਭ ਦੀ ਬਣਾ ਦੇ।
ਸਭ ਦੀ
ਅੱਜ ਕੱਲ੍ਹ ਹਰ ਬੰਦਾ ਫੋਟੋਗ੍ਰਾਫਰ ਹੈ।
ਬੜਾ ਸਪੈਸ਼ਲ ਹੈ ਜੀ ਥੋੜਾ ਜਿਹਾ।
ਉਹ ਪਿੱਛੇ ਮਾਸੀ ਰਹਿ ਗਈ ਆ।
ਨਹੀਂ ਨਹੀਂ।
ਨਹੀਂ, ਆਈ ਆ ਮਾਸੀ।
ਆ ਗਈ, ਆ ਗਈ, ਆ ਗਈ,
ਆ ਗਈ।
ਸੋਹਣੀ ਆਈ ਫੋਟੋ।
ਕਮਾਈ ਦੇ ਸਾਧਨ ਬਣਾਏ। ਚੱਲ ਸਾਲ ਬਾਅਦ ਕਿਤੇ ਦਿਨ ਆਉਂਦਾ, ਵਾਹਿਗੁਰੂ ਸੁੱਖ ਨਾਲ ਲਿਆਵੇ।
ਮਾੜੀ ਹੋਈ ਤੇ ਲਾ ਕੇ
ਭਾਬੀਆਂ ਕਿਹੜਾ ਮਾੜੀਆਂ ਵਾ, ਹੈਂ?
ਤੇਰੇ ਲਈ ਵਧੀਆ ਆਈ ਤੇ ਮੇਰੇ ਲਈ ਮਾੜੀ ਆਈ।
ਆਹੋ, ਤਾਂ ਹੀ ਹੁਣ ਸੈੱਟ ਆ ਗਿਆ।
ਸੈੱਟ ਬਣਾਤੇ ਨਾ।
ਮੈਂ ਤਾਂ ਹੀ ਸੈੱਟ ਲਿਆਂਦਾ ਵਾ ਭਰਜਾਈ।
ਕਹਿੰਦੀ ਮੈਨੂੰ ਯਾਦ ਆਉਂਦਾ ਆਪਾਂ ਜਾਂਦੇ ਹੁੰਦੇ ਸੀ, ਮੇਰਾ ਦਿਲ ਕਰਦਾ।
ਕੌਣ ਕਹਿੰਦਾ?
ਤੈਨੂੰ ਫਿਰ ਭੇਜ ਦਿੰਦੀ ਸੀ। ਹਰਪਾਲ ਨੂੰ ਭੇਜਤੀ ਹੁੰਦੀ।
ਇਹ ਕਦੋਂ?
ਕੱਲ੍ਹ ਹੋਇਆ, ਇਹਦਾ ਪੰਜਾਬ ਹੋ ਗਿਆ ਇਹਦਾ। ਦਿੱਲੀਓਂ ਆਉਂਦਾ ਸੀ ਚੰਡੀਗੜ੍ਹ।
ਪਰਸੋਂ ਦੀ ਗੱਲ ਹੈ ਨਾ?
ਆ ਪਰਸੋਂ ਦੀ।
ਪਰਸੋਂ ਦੀ ਹੈ।
ਇੱਕ ਮਗਰ ਹੋਰ ਸੀ, ਉਹ ਫਿਰ ਮੌਤ ਹੋ ਗਈ।
ਬਚਾਅ ਹੋਇਆ ਵੈਸੇ।
ਹੈਗੀ ਪਲਟੀ ਖਾ ਗਈ ਗੱਡੀ। ਗੱਡੀ ਤੇ ਦੂਜੀ ਚ ਲਗਾਇਆ ਗਏ ਮੁੜ ਕੇ।
ਦੇਖੋ ਜਿਸਕੋ ਰਾਖੇ ਸਾਈਆਂ।
ਨਹੀਂ, ਆਪ ਬਚ ਗਿਆ।
ਆ ਬਚ ਗਿਆ।
ਸਾਰੇ ਚਲੋ ਗੱਡੀ।
ਹੋਰ ਇੱਕ ਮਗਰ ਆਉਂਦਾ ਸੀ ਕੋਈ, ਵੱਜ ਕੇ ਮੋਟਰਸਾਈਕਲ, ਉਹ ਇਹਨਾਂ ਦੀ ਗੱਡੀ 'ਚ ਵੱਜਾ, ਉਹਦੀ ਮੌਤ ਹੋ ਗਈ ਹਸਪਤਾਲ ਜਾ ਕੇ।
ਨਾਲ ਹੀ ਖਲੋ ਜਾਓ, ਕੋਈ ਨੀ।
ਹੈਂ?
ਤੇਰੇ ਨਾਲ ਬਾਅਦ।
ਵਾਹਿਗੁਰੂ ਸਤਨਾਮ।
ਤੰਦਰੁਸਤੀਆਂ ਦੇ।
ਲੰਮੀਆਂ ਉਮਰਾਂ ਦੀ।
ਚਲੋ, ਉਹ ਬੰਨ ਲੈ ਦੋ।
ਗੁੱਡੀ ਭੈਣ ਨੂੰ ਬੰਨ।
ਗੁੱਡੀ ਭੈਣ ਕੋ ਬੰਨ੍ਹੋ।
ਗੁੱਡੀ ਭੈਣ ਅਮਰੀਕਾ ਵਾਲੀ ਆ।
ਅਮਰੀਕਾ ਵਾਲੀ।
ਅਮਰੀਕਾ ਵਾਲੀ ਕਹਿੰਦਾ ਰੱਖੜੀ ਆ।
ਕੱਲ੍ਹ ਨੂੰ ਅਮਰੀਕਾ ਜਾ ਕੇ ਆਣ ਕੇ ਕਰਨਾ।
ਜਾ ਰਹੇ।
ਨਿਆਣੇ ਤਾਂ ਬੜਾ ਜ਼ੋਰ ਲਾਉਂਦੇ।
ਚੱਲ ਜਾਣਾ।
ਇਹ ਹੁਣ ਸਲਾਹ ਬਣਾਈ ਤਾਂ ਆਲੂ ਆਲੂ ਬੀਜ ਲਈਏ ਫਿਰ।
ਹੈਂ?
ਇਸੇ ਟਾਈਮ 'ਚ
ਬੱਚੇ ਬਹੁਤ ਕਰਦੇ।
ਤਿੰਨ ਵਾਰੀ ਜਾਏ।
ਤਿੰਨ ਵਾਰੀ।
ਆ ਮੈਂ ਤਾਂ ਇੱਕ ਵਾਰੀ ਗਿਆ।
ਇੱਕ ਵਾਰੀ।
ਫਿਰ ਭਾਜੀ ਤੁਸੀਂ ਵੀ ਜਾਓਗੇ ਹੁਣ ਨਾ?
ਉਹ ਦੇਖਦੇ ਹਾਂ, ਹੁਣ ਆਲੇ ਆਲੂ ਨੂੰ ਵੇਖ ਕੇ ਦੇਖਾਂ।
ਚਲ ਕੋਈ ਨਹੀਂ, ਜਾਇਓ, ਪਿੱਛੇ ਬਨੇ ਸਾਂਭ ਹੀ ਲੈਣਾ ਕਾਰੋਬਾਰ।
ਨਾਲੇ ਆਲੂ ਲੈ ਜਾਇਓ।
ਫੋਟੋ ਕਰਾ ਲਓ ਮੰਮੀ ਇੱਧਰ।
ਮੈਂ ਕਿਹਾ ਨਾਲੇ ਆਲੂ ਲੈ ਜਾਇਓ।
ਆਲੂ ਨਹੀਂ ਉਹਨਾਂ ਨੇ ਲੰਘਣ ਦੇਣੇ।
ਬਸ।
ਬਸ ਹੋ ਗਏ ਜੀ।
ਵਾਹਿਗੁਰੂ ਵਾਹਿਗੁਰੂ, ਛੇਤੀ ਛੇਤੀ ਮੇਰਾ ਵੀਰ ਗੱਡੀ ਚਲਾ
ਭੱਜਣ ਜੋਗਾ ਹੋਵੇ, ਦੌੜ ਲਾਉਣ।
ਗੱਡੀ ਚਲਾ ਕੇ ਸਾਡੇ ਕੋਲ ਆਵੇ।
ਹਾਂਜੀ।
ਹਾਂਜੀ ਹਾਂਜੀ।
ਮੈਂ ਕਿਹਾ ਚਲੋ ਯਾਰ ਇੱਧਰੋਂ। ਵਿਹੜੇ ਚ 10, 15, 18 ਗੇੜੇ ਕਰ ਲਏ।
ਵਧੀਆ।
ਜੱਟੀ ਵੱਲੋਂ ਤਰੀਕ।
ਅਸੀਂ ਇੱਧਰ।
ਮੌਸਮ ਹੋ ਗਿਆ ਸਹੀ।
ਇਦਾਂ।
ਬਸ ਬਸ ਭੈਣ ਜੀ, ਬਸ।
ਮਾੜਾ ਜਿਹਾ ਸ਼ਗਨ ਕਰ ਲਓ, ਥੋੜਾ ਥੋੜਾ ਦੇਣਾ।
ਵੀਡੀਓ ਲਾ
ਪਹਿਲਾਂ ਲਈ
ਵੀਡੀਓ ਬਣਾ ਲਾ।
ਮਈ ਚ ਗਏ ਸੀ ਨਾ।
ਸਤਨਾਮ ਵਾਹਿਗੁਰੂ।
ਮੈਂ ਤਾਂ ਚਾਰ ਸਾਰੀਆਂ ਤੇਰੇ ਲਈ ਵੀ ਇੱਕ ਲੈ ਲਈ ਇਹਦੇ ਨਾਲ। ਆਉਨੇ ਆਉਨੇ ਵੀਰੇ, ਚਲੋ। ਇਹ ਇੱਥੇ ਬੰਨਣੀ ਆ,
ਕਿਸੇ ਬੰਨਣੀ।
ਇੱਥੇ ਬੰਨੋ। ਚਲੋ ਬੰਨੋ ਹੁਣ।
ਇੱਥੇ ਕੱਢ ਦੇ ਦੇ ਕਿੰਨੀ।
ਜਿੰਨੀਆਂ ਭੈਣਾਂ ਹੁੰਦੀਆਂ ਰੱਖੜੀਆਂ ਹੁੰਦੀਆਂ।
ਆਹੋ।
ਹੁਣ ਕਾਹਤੋਂ ਸ਼ਰਮ ਨਹੀਂ ਆਉਂਦੀ?
ਆਹੋ। ਲੈ ਵੀਰ ਜੀ, ਇੰਨੀਆਂ ਰੱਖੜੀਆਂ ਬੰਨ ਕੇ
ਅਗਲੇ ਗੇੜ ਲੈਣਗੇ।
ਪਤਾ ਤਾਂ ਲੱਗੇ।
ਹਾਂ, ਖੋਲ ਕੇ ਤੇ ਨਹੀਂ ਗਏ?
ਨਹੀਂ ਨਹੀਂ, ਬੰਨੀਆਂ।
ਬੰਨੀਆਂ ਨਹੀਂ।